ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਕਾਫੀ ਦਿਨਾਂ ਤੋਂ ਵੀਡੀਓ ਨਹੀਂ ਆਈ, ਉਹ ਇਸ ਲਈ ਨਹੀਂ ਆਈ ਜੀ ਕਿਉਂਕਿ ਹਨਾ ਤੀਜ ਦੇ ਫੰਕਸ਼ਨ ਹੈ ਜਿਹੜਾ ਉਹ ਨੇੜੇ ਆ ਰਿਹਾ ਤੇ ਤੁਹਾਨੂੰ ਪਤਾ ਹੀ ਹੈ ਮੈਂ ਖੁਦ ਆ ਜਿਹੜਾ ਉਹ ਪੇਂਟਿੰਗ ਕਰਦੀ ਆ। ਆਪਣੇ ਕੋਲੇ ਇੱਕ ਹੀ ਜਿਹੜੇ ਡਿਜ਼ਾਈਨ ਦੇ ਕਾਫੀ ਕਾਫੀ ਸੂਟ ਆਪਾਂ ਰੈਡੀ ਕਰਕੇ ਦਿੱਤੇ ਸੀ। ਡਿਜ਼ਾਈਨ ਨੇ ਜਿਹੜੇ ਉਹ ਆਪਾਂ ਵਨ ਬਾਈ ਵਨ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਜਿਹੜੇ ਆਪਾਂ ਸੂਟ ਰੈਡੀ ਕੀਤੇ ਸੀ ਉਹਨਾਂ ਦੇ ਦੁਪੱਟੇ ਹਲੇ ਕਾਫੀ ਦੇ ਜਿਹੜੇ ਪੈਂਡਿੰਗ ਨੇ ਤੇ ਆਪਾਂ ਜਦੋਂ ਰੈਡੀ ਹੋ ਗਏ ਸੂਟ ਆਪਾਂ ਤੁਹਾਡੇ ਨਾਲ ਫਿਰ ਆਪਾਂ ਸ਼ੇਅਰ ਕਰਾਂਗੇ। ਜਿਹੜੇ ਇਹ ਵਾਲੇ ਆਪਾਂ ਡਿਜ਼ਾਈਨ ਮਸ਼ੀਨ ਵਰਕ ਦੇ ਆਪਣੇ ਜਿਹੜੇ ਸੂਟ ਰੈਡੀ ਹੋ ਕੇ ਆਏ ਨੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਇੱਕ ਪੇਂਟ ਵਾਲਾ ਜਿਹੜਾ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕਰਦੇ ਆ ਤੇ ਦੁਪੱਟੇ ਤੇ ਪੇਂਟ ਨਹੀਂ ਹੈ, ਇਸ ਲਈ ਇਹ ਛੇਤੀ ਰੈਡੀ ਹੋ ਗਿਆ ਸੀ ਤੇ ਬਹੁਤ ਹੀ ਸੋਹਣਾ ਜਿਹਾ ਜਿਹੜਾ ਕੰਮ ਹੋਇਆ ਹੋਇਆ ਪੇਂਟਿੰਗ ਦਾ, ਬਰੀਕੀ ਜਿਹਾ ਕੰਮ ਆ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਇਸ 'ਚ ਵੀ ਆਪਾਂ ਕਾਫੀ ਸੂਟ ਸੇਮ ਕਲਰ ਤੇ ਹੀ ਆਪਾਂ ਜਿਹੜੇ ਰੈਡੀ ਕੀਤੇ ਆ ਸੂਟ। ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ ਜੀ, ਬਹੁਤ ਹੀ ਜ਼ਿਆਦਾ ਬਰੀਕੀ ਕੰਮ ਹੋਇਆ ਹੋਇਆ। ਜਿਵੇਂ ਇਹ ਕਸਟਮਰ ਨੇ, ਇਹਨਾਂ ਨੇ ਆਪਾਂ ਨੂੰ ਕਿਹਾ ਸੀ ਵੀ ਮੈਨੂੰ ਜ਼ਿਆਦਾ ਜਿਹੜੇ ਵੱਡੇ ਫਲਾਰ ਨਹੀਂ ਚਾਹੀਦੇ, ਤਾਂ ਆਪਾਂ ਉਹਨਾਂ ਨੂੰ ਜਿਹੜੇ ਛੋਟੇ ਛੋਟੇ ਫਲਾਰ ਦੀ ਡਿਜ਼ਾਈਨਿੰਗ ਕਰਕੇ ਦਿੱਤੀ ਹੈ। ਇਸ ਤਰ੍ਹਾਂ ਘੇਰੇ ਦਾ ਕੰਮ ਹੋਇਆ ਹੋਇਆ ਤੇ ਬਾਜੂ ਤੇ ਵੀ ਆਪਾਂ ਇਸ ਤਰ੍ਹਾਂ ਦੇ ਫਲਾਰ ਬਣਾਏ ਨੇ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੋਇਆ। ਤੁਸੀਂ ਵੀ ਸਾਨੂੰ ਕੋਈ ਵੀ ਡਿਜ਼ਾਈਨ ਭੇਜ ਸਕਦੇ ਹੋ, ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਬਣ ਜਾਊਗਾ ਜੀ। ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ, ਕੋਈ ਵੀ ਕਲਰ ਕੰਟਰਾਸਟ, ਜਿਵੇਂ ਤੁਹਾਡੀ ਇੱਛਾ ਤੁਸੀਂ ਉਵੇਂ ਦਾ ਰੈਡੀ ਕਰਾ ਸਕਦੇ ਹੋ ਜੀ। ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਜੀ ਲਾਈਨਿੰਗ ਮਸਲੀਨ। ਇਹ ਵਾਲਾ ਦੁਪੱਟਾ ਥੋੜੇ ਰਿੰਕਲ ਨੇ, ਪ੍ਰੈਸ ਨਹੀਂ ਹੈ ਜੀ ਦੁਪੱਟਾ, ਜੇ ਤੁਹਾਨੂੰ ਦੇਖੋ ਪਤਾ ਲੱਗ ਸਕੇ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹਦਾ ਸਟੱਫ ਆ। ਤੇ ਆ ਜਿਹੜਾ ਆਪਣਾ ਸੂਟ ਆ ਇਹ ਵੀ ਆਪਣਾ ਮਸਲੀਨ ਆ, ਬਹੁਤ ਵਧੀਆ ਵਾਲੀ ਮਸਲੀਨ ਲਾਈ ਗਈ ਹੈ ਜੀ ਇਸ ਤੇ। ਸੌਫਟ ਰਹਿੰਦਾ ਜੀ ਇਹ, ਸੌਫਟ ਜਿਹਾ ਸਟੱਫ ਆ, ਕੰਫਰਟੇਬਲ ਜਿਹਾ। ਜਿੰਨੇ ਕਸਟਮਰ ਦੇ ਆਪਣੇ ਦੇ ਸੂਟ ਬਣ ਕੇ ਗਏ ਨੇ ਉਹਨਾਂ ਨੇ ਰਿਪੀਟ ਆਰਡਰ ਦਿੱਤੇ ਨੇ ਇਹਨਾਂ ਦੇ ਹੀ ਇਸ ਸਟੱਫ 'ਚ, ਕਿਉਂਕਿ ਬਹੁਤ ਹੀ ਜ਼ਿਆਦਾ ਕੰਫਰਟੇਬਲ ਜਿਹਾ ਸਟੱਫ ਹੈ ਜੀ ਇਹ। ਅੱਗੇ ਆਪਣੇ ਕਾਟਨ ਸਿਲਕ ਦੇ ਉੱਪਰ ਰੈਡੀ ਕੀਤਾ ਆਪਾਂ ਸੂਟ। ਪਹਿਲਾਂ ਜੀ ਸ਼ਰਟ ਐਂਡ ਦੁਪੱਟਾ ਇਹਦਾ ਟਾਈ ਡਾਈ ਆ। ਪਹਿਲਾਂ ਦੁਪੱਟਾ ਆਪਾਂ ਨੇ ਡਾਈ ਕਰਵਾ ਕੇ ਤੇ ਥੋੜਾ ਥੋੜਾ ਵਰਕ ਕਰਾਇਆ ਇਸ 'ਚ। ਪਹਿਲਾਂ ਵੀ ਗਿਆ ਸੀ ਆਪਣੇ ਕੋਲੋਂ ਇਹ ਸੂਟ, ਪਹਿਲਾਂ ਵੀ ਬਣ ਕੇ ਗਿਆ ਸੀ। ਉੱਪਰ ਨੈਕ ਤੇ ਫਲਾਰ ਆ ਜਾਊਗਾ ਜੀ ਤੇ ਇਸ ਤਰ੍ਹਾਂ ਦੀ ਜਿਹੜੀ ਹੈ ਟਾਈ ਡਾਈ ਹੋਈ ਹੋਈ ਹੈ ਇਸ 'ਚ ਤੇ ਇਸ ਤਰ੍ਹਾਂ ਨੀਚੇ ਫਲਾਰ ਆ ਗਿਆ, ਇੱਕ ਫਲਾਰ ਨੀਚੇ ਆ ਗਿਆ। ਬਾਕੀ ਇਹਨਾਂ ਨੂੰ ਜਿਹੜਾ ਲੇਸਿਸ ਨਾਲ ਡਿਜ਼ਾਈਨ ਕਰਾਂਗੇ, ਬਹੁਤ ਹੀ ਜ਼ਿਆਦਾ ਸੋਹਣੇ ਬਣ ਕੇ ਜਿਹੜੇ ਇਹ ਰੈਡੀ ਹੋਣਗੇ ਜੀ ਸੂਟ। ਇਹ ਵਾਲਾ ਸੂਟ ਹੈ, ਇਹਦੇ ਨਾਲ ਪਲੇਨ ਬਾਟਮ ਆ ਜੀ, ਕਲਰ ਕੰਟਰਾਸਟ ਬਹੁਤ ਹੀ ਜ਼ਿਆਦਾ ਸੋਹਣਾ ਇਹਦਾ। ਤੇ ਜਿਹੜਾ ਇਹਦਾ ਦੁਪੱਟਾ ਉਹ ਆਪਾਂ ਪਿਓਰ ਦਾ ਰੱਖਿਆ। ਇਸ ਤਰ੍ਹਾਂ ਟਾਈ ਡਾਈ ਹੋਇਆ ਹੋਇਆ ਜੀ ਸਾਰਾ। ਜਿਹੜਾ ਆਪਣਾ ਟਾਈ ਡਾਈ ਦਾ ਕੰਮ ਆ, ਕੋਈ ਵੀ ਡਾਈ, ਚਾਹੇ ਸਿੰਗਲ ਡਾਈ ਹੈ ਚਾਹੇ ਹੈ ਨਾ ਡਬਲ ਡਾਈ ਹੈ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਆਪਣਾ ਕੰਮ ਕੀਤਾ ਜਾਂਦਾ ਜੀ ਡਾਇਰ ਵੱਲੋਂ, ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਊ। ਬਾਕੀ ਸਾਰਾ ਜੀ ਸਟਿਚਿੰਗ ਦੇ ਸਹਾਰੇ ਹੈ। ਜੇ ਸੂਟ ਪੂਰਾ ਸੋਹਣਾ ਹੋਊ, ਸਟਿਚਿੰਗ ਨਹੀਂ ਵਧੀਆ ਹੋਊਗੀ ਤਾਂ ਸੂਟ ਹੈ ਜਿਹੜਾ ਨਹੀਂ ਵਧੀਆ ਲੱਗਣਾ। ਜੇ ਆਪਣਾ ਸੂਟ ਵੀ ਹੈ ਨਾ, ਦੇਖੋ ਸਿੰਪਲ ਜਿਹਾ ਕੋਈ ਸੂਟ ਲੈ ਲਈਏ ਆਪਾਂ, ਸਟਿਚਿੰਗ ਦੇ ਸਹਾਰੇ ਬਹੁਤ ਹੀ ਜ਼ਿਆਦਾ ਸੋਹਣਾ ਲੱਗਣ ਲੱਗ ਜਾਂਦਾ ਜੇ ਸਟਿਚਿੰਗ ਵਧੀਆ ਹੋਊ। ਜ਼ਿਆਦਾ ਡਿਪੈਂਡ ਜੀ ਸਟਿਚਿੰਗ ਤੇ ਹੀ ਕਰਦਾ, ਜੇ ਆਪਣੀ ਸਟਿਚਿੰਗ ਵਧੀਆ ਤਾਂ ਸੂਟ ਵਧੀਆ ਲੱਗੂਗਾ। ਨੈਕਸਟ ਸੂਟ ਹੈ ਜੀ, ਆਪਾਂ ਟੈਬੀ ਲਾਈਨਿੰਗ ਤੇ ਰੈਡੀ ਕੀਤਾ, ਬਹੁਤ ਹੀ ਪਿਆਰਾ ਜਿਹਾ ਪੀਸ ਰੈਡੀ ਕੀਤਾ ਆਪਾਂ। ਟੈਬੀ ਲਾਈਨਿੰਗ ਦੇ ਉੱਪਰ ਆਪਾਂ ਬਾਟਮ ਨਾਲ ਦਾ ਜਿਹੜਾ ਪੈਚ ਲਗਾ ਕੇ ਇਸ ਤਰ੍ਹਾਂ ਵਰਕ ਕਰਾਇਆ। ਇਹ ਆ ਗਿਆ ਜੀ ਨੈਕ ਤੇ ਵਰਕ ਤੇ ਇਹ ਨੀਚੇ ਆ ਗਿਆ ਜੀ ਘੇਰੇ ਦਾ ਕੰਮ। ਇਸ ਤਰ੍ਹਾਂ ਨੀਚੇ ਕੱਟ ਵਰਕ ਵੀ ਹੋਇਆ ਹੋਇਆ ਤੇ ਇਸ ਤਰ੍ਹਾਂ ਘੇਰੇ ਤੇ ਵੀ ਪੈਚ ਲੱਗਿਆ ਹੋਇਆ ਤੇ ਇਸ ਤਰ੍ਹਾਂ ਦਾ ਨੈਕ ਬਣਿਆ ਹੋਇਆ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਨੈਕ ਬਣਿਆ ਜੀ ਇਸ ਦਾ। ਤੇ ਜਿਹੜਾ ਬਾਜੂ ਤੇ ਇਹਦੇ ਕੰਮ ਹੋਇਆ ਹੋਇਆ ਉਹ ਇਸ ਤਰ੍ਹਾਂ ਦਾ ਹੋਇਆ ਹੋਇਆ। ਇਹ ਮੈਚਿੰਗ ਸੂਟ ਜੀ ਆਪਣੇ ਕੋਲੇ 1550 ਦੀ ਰੇਂਜ 'ਚ ਅਵੇਲੇਬਲ ਨੇ। ਬਹੁਤ ਹੀ ਵਧੀਆ ਜਿਹੜਾ ਸਟੱਫ ਆ ਇਹ ਮਸਲੀਨ ਦੀ, ਇਹਦੇ ਨਾਲ ਬਾਟਮ ਹੋਊਗੀ। ਦੁਪੱਟਾ ਇਹਦਾ ਬਹੁਤ ਹੀ ਜ਼ਿਆਦਾ ਸ਼ਾਨਦਾਰ ਰੈਡੀ ਹੋਇਆ ਜੀ। ਦੁਪੱਟਾ ਆਪਾਂ ਨੇ ਟੈਬੀ ਲਾਈਨਿੰਗ ਦਾ ਹੀ ਰੱਖਿਆ ਤੇ ਟਾਈ ਡਾਈ ਹੋਇਆ ਜੀ ਦੁਪੱਟਾ। ਇਸ ਤਰ੍ਹਾਂ ਦੇ ਜਿਹੜੇ ਫਲਾਰ ਨੇ ਪੈਚ ਲਗਾ ਕੇ ਦੇਖੋ ਵਰਕ ਹੋਇਆ ਹੋਇਆ ਇਸ ਤੇ, ਤੇ ਵਿੱਚ ਸਾਰੇ ਚ ਬੂਟੀਆਂ ਪਾਈਆਂ ਗਈਆਂ ਨੇ, ਸਾਰੇ ਚ ਬੂਟੀਆਂ ਪਾਈਆਂ ਗਈਆਂ ਨੇ। ਫੋਰ ਸਾਈਡ ਹੈ ਜਿਹੜੀ ਆਪਾਂ ਟਾਈ ਡਾਈ ਕੀਤੀ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਆਪਣਾ ਦੁਪੱਟਾ ਰੈਡੀ ਹੋਇਆ। ਬਾਕੀ ਆਪਣੇ ਦੁਪੱਟੇ ਵੀ ਜਿਹੜੇ ਹੁੰਦੇ ਆ 2.5 ਮੀਟਰ ਦੀ ਕਟਿੰਗ ਹੋਊਗੀ, ਇੰਚ 2 ਇੰਚ ਵੱਧ ਭਾਵੇਂ ਹੋਵੇ, ਘੱਟ ਨਹੀਂ ਮਿਲੂਗਾ ਜੀ ਤੁਹਾਨੂੰ। ਛੋਟਾ ਦੁਪੱਟਾ ਕੋਈ ਵੀ ਕਸਟਮਰ ਲੈਣਾ ਪਸੰਦ ਨਹੀਂ ਕਰਦੇ। ਜੇ ਕਈ ਕਸਟਮਰ ਹੁੰਦੇ ਆ ਹਨਾ, ਕਹਿ ਦਿੰਦੇ ਆ ਵੀ ਅਸੀਂ ਵੱਡਾ ਦੁਪੱਟਾ ਨਹੀਂ ਕੈਰੀ ਕਰ ਸਕਦੇ, ਤਾਂ ਉਹਨਾਂ ਨੂੰ ਉਹਨਾਂ ਦੇ ਅਕੋਰਡਿੰਗ ਓਨੀ ਹੀ ਕਟਿੰਗ ਦਿੱਤੀ ਜਾਂਦੀ ਹੈ। ਕਈ ਹੁੰਦੇ ਆ ਜਿਹੜੇ ਆਪਣਾ ਵਰ ਘਟਾ ਲੈਂਦੇ ਆ, ਕਹਿ ਦਿੰਦੇ ਆ ਵੀ ਸਾਨੂੰ ਦੁਪੱਟੇ ਦਾ ਜਿਹੜਾ ਵਰ ਘੱਟ ਚਾਹੀਦਾ, ਤਾਂ ਉਸ ਅਕੋਰਡਿੰਗ ਆਪਾਂ ਕਟਿੰਗ ਕਰੀਦੀ ਹੈ। ਨਹੀਂ ਵੈਸੇ ਆਪਣੇ 2.75 ਮੀਟਰ ਕਟਿੰਗ ਹੁੰਦੀ ਹੈ ਦੁਪੱਟਿਆਂ ਦੀ, ਕਿਉਂਕਿ ਜੇ ਸ਼ਰਿੰਕ ਹੋ ਜਾਂਦਾ ਤੇ ਲੇਸਿਸ 'ਚ ਆ ਜਾਂਦਾ। ਦੁਪੱਟਾ 2.5 ਮੀਟਰ ਦਾ ਰੈਡੀ ਹੁੰਦਾ। ਤੇ ਇਸ ਤਰ੍ਹਾਂ ਦੀ ਬਾਟਮ ਰੈਡੀ ਕੀਤੀ ਹੈ। ਇਹ ਵਰਕ ਕਰਾਉਣ ਵੇਲੇ ਆਪਾਂ ਪੀਸ ਜਿਹੜੇ ਕੱਟ ਕਰ ਲਏ ਸੀ। ਇਸ ਤਰ੍ਹਾਂ ਦੀ ਡਾਈ, ਤਿੰਨ ਤਿੰਨ ਫਲਾਰ ਹੈ ਜਿਹੜੇ ਉਹ ਪੌਂਚਿਆਂ ਤੇ ਆ ਜਾਣਗੇ ਜੀ। ਬਹੁਤ ਹੀ ਸੋਹਣਾ ਜਿਹੜਾ ਸੂਟ ਬਣਿਆ ਜੀ ਇਹ।
ਤੇ ਨੈਕਸਟ ਆਪਣਾ ਹੈਗਾ ਜੀ, ਇਹ ਵੀ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਕਲਰ ਹੈ ਜੀ। ਇਸ 'ਚ ਮੈਂ ਆਪਣਾ ਵੀ ਸੇਮ ਸੂਟ ਹੈ ਜਿਹੜਾ ਉਹ ਰੈਡੀ ਕਰਾਇਆ। ਬਾਕੀ ਦੇਖੋ, ਮੈਂ ਸ਼ਾਇਦ ਜੀ ਉਹ ਵੀ ਦੁਪੱਟੇ ਦਾ ਵੀ ਜਿਹੜਾ ਆਪਾਂ ਕੰਮ ਕਰਵਾਈਏ। ਪਹਿਲਾਂ ਆਪਾਂ ਤੁਹਾਨੂੰ ਘੇਰ ਦਾ ਕੰਮ ਦਿਖਾਉਣੇ ਆ। ਇਸ 'ਚ ਆਪਾਂ ਪਹਿਲਾਂ ਰੈਡੀ ਕਰਾਇਆ ਸੀ ਜੀ ਸੂਟ ਬਲੈਕ ਕਲਰ ਦੇ ਉੱਪਰ, ਇੱਕ ਵਾਰ ਕਰਾਇਆ ਸੀ ਪਿੰਕ ਫਲਾਵਰ ਦੇ ਨਾਲ, ਇੱਕ ਵਾਰ ਰੈੱਡ ਫਲਾਵਰ ਪਵਾਈ ਸੀ ਬਲੈਕ ਦੇ ਵਿੱਚ। ਐਜ਼ ਕਸਟਮਰ ਅਕੋਰਡਿੰਗ ਆਪਾਂ ਰੈਡੀ ਕੀਤਾ ਸੀ। ਇਹ ਔਰਗੈਂਜ਼ਾ ਦਾ ਪੈਚ ਲਾ ਕੇ ਰੈਡੀ ਹੋਇਆ ਜੀ ਸੂਟ। ਨੀਚੇ ਇਸ ਦੇ ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ। ਫਾਈਨਲ ਲੁੱਕ ਹੈ ਜਿਹੜੀ ਸਟਿਚਿੰਗ ਤੋਂ ਬਾਅਦ ਆਊਗੀ, ਆਪਾਂ ਡੰਮੀ ਦੇ ਵੀਅਰ ਕਰਾ ਕੇ ਆਪਾਂ ਫਿਰ ਤੁਹਾਨੂੰ ਦਿਖਾਵਾਂਗੇ। ਇਸ ਤਰ੍ਹਾਂ ਪੈਚ ਲੱਗਿਆ ਹੋਇਆ, ਬਹੁਤ ਹੀ ਸ਼ਾਨਦਾਰ ਵਰਕ ਹੈ ਜੀ ਇਸ ਦਾ। ਸੇਮ ਕੰਮ ਹੈ ਜਿਹੜਾ ਉਹ ਬਾਜੂ ਤੇ ਰਹੂਗਾ ਇਸ ਤਰ੍ਹਾਂ। ਤੇ ਸੇਮ ਹੈ ਜਿਹੜਾ ਪੌਂਚਿਆਂ ਤੇ ਸਟ੍ਰੇਟ ਸਲਵਾਰ ਬਣਾਈ ਹੈ ਜੀ ਆਪਾਂ। ਸਟ੍ਰੇਟ ਸਲਵਾਰ ਲਈ ਆਪਾਂ ਨੇ ਪੀਸ ਕੱਟ ਕਰਕੇ ਇੱਥੇ ਜੀ ਸੈਂਟਰ 'ਚ ਜਿਹੜਾ ਪੈਚ ਐਡ ਕਰਤਾ। ਕੰਮ ਬਹੁਤ ਹੀ ਜ਼ਿਆਦਾ ਸਫਾਈ ਤੇ ਹੁੰਦਾ ਜੀ ਆਪਣਾ, ਸਾਰਾ ਕੰਮ ਤੁਹਾਨੂੰ ਨੀਟ ਐਂਡ ਕਲੀਨ ਮਿਲੂਗਾ। ਇਸ ਨੂੰ ਤੁਸੀਂ ਸੇਮ ਕੱਟ ਵਰਕ ਦੁਪੱਟੇ ਤੇ ਵੀ ਕਰਵਾ ਸਕਦੇ ਹੋ। ਜੇ ਤੁਸੀਂ ਦੁਪੱਟੇ ਨੂੰ ਲੈਸ ਨਾਲ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ ਤਾਂ ਉਵੇਂ ਵੀ ਕਰਵਾ ਸਕਦੇ ਹੋ। ਕਲਰ ਕੰਟਰਾਸਟ ਬਹੁਤ ਹੀ ਜ਼ਿਆਦਾ ਸੋਹਣੇ ਆ ਜੀ। ਇਹ ਸਾਰੇ ਜਿੰਨੇ ਵੀ ਤੁਹਾਨੂੰ ਦਿਖਾਏ ਆ, ਬਿਲਕੁਲ ਨਵੇਂ ਨਵੇਂ ਜੇ ਰੰਗ ਦਿਖਾਏ ਨੇ। ਤੇ ਇਹ ਸਟੱਫ ਆਪਾਂ ਇੱਕ ਵਰਕ ਕਰਾ ਕੇ ਦਿੱਤਾ ਸੀ ਸੂਟ ਇਹਨਾਂ ਨੂੰ। ਇਹ ਸਟੱਫ ਆਪਾਂ ਨੂੰ ਕਸਟਮਰ ਨੇ ਦਿੱਤਾ ਸੀ ਜੀ। ਉਹਨਾਂ ਨੇ ਪੀਸ ਕੱਟ ਪੀਸ ਬਾਈ ਕੀਤੇ ਸੀ ਕਿਤੋਂ, ਐਵੇਂ ਦਾ ਆਪਾਂ ਵਰਕ ਕਰਾ ਕੇ ਦਿੱਤਾ ਉਹਨਾਂ ਨੂੰ। ਡਿਜ਼ਾਈਨ ਉਹਨਾਂ ਨੇ ਭੇਜਿਆ ਸੀ। ਤੇ ਦੇਖੋ ਤੁਸੀਂ ਹਨਾ, ਉਹਨਾਂ ਨੂੰ ਬਹੁਤ ਹੀ ਜਿਹੜਾ ਇਹ ਸਸਤਾ ਜਿਹੜਾ ਸਟੱਫ ਮਿਲਿਆ ਹੋਇਆ ਉਹਨਾਂ ਨੂੰ, ਤੇ ਵਰਕ ਨਾਲ ਹੀ ਕਿੰਨਾ ਸੋਹਣਾ ਲੱਗਣ ਲੱਗ ਗਿਆ ਜੀ। ਇਸ ਤਰ੍ਹਾਂ ਬੋਟਲ ਗ੍ਰੀਨ ਇਹਦੇ ਨਾਲ ਬਾਟਮ ਆ, ਸੇਮ ਕੰਮ ਆ ਜਿਹੜਾ ਬਾਜੂ ਤੇ ਕਰਵਾਇਆ ਜੀ ਇਸ ਤਰ੍ਹਾਂ ਦਾ, ਤੇ ਸੇਮ ਕੰਮ ਆ ਜਿਹੜਾ ਆਪਾਂ ਪੌਂਚਿਆਂ ਤੇ ਕਰਾਇਆ। ਇਹ ਸੂਟ ਆਪਣੇ ਕੋਲੇ ਸਟਿਚਿੰਗ ਲਈ ਆ, ਸਟਿਚਿੰਗ ਵੀ ਕਰਕੇ ਦੇਣੀ ਹੈ ਜੀ ਇਸ ਤੇ ਆਪਾਂ ਨੇ। ਇਸ ਤਰ੍ਹਾਂ ਦਾ ਬਣ ਕੇ ਰੈਡੀ ਹੋਇਆ ਸੂਟ ਇਹ। ਉਮੀਦ ਕਰਦੀ ਹਾਂ ਜੀ ਤੁਹਾਨੂੰ ਜਿਹੜੇ ਅੱਜ ਦੇ ਸਾਡੇ ਡਿਜ਼ਾਈਨ ਕੀਤੇ ਸੂਟ ਨੇ ਪਸੰਦ ਆਏ ਹੋਣਗੇ, ਕਲਰ ਕੰਟਰਾਸਟ ਪਸੰਦ ਆਏ ਹੋਣਗੇ ਤੇ ਸਾਡੀ ਵੀਡੀਓ ਪਸੰਦ ਆਈ ਹੋਊਗੀ। ਪਲੀਜ਼ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ ਸੋਹਣੇ ਸੋਹਣੇ ਡਿਜ਼ਾਈਨ ਹੋਰ ਲੈ ਕੇ।